ਸੱਚੀ ਸੱਚੇ ਦਿਲੋਂ ਮਾਂ ਬੋਲੀ ਨੂੰ ਮੁਹੱਬਤ ਕਰਦੇ ਹੋ ਤੇ ਸਾਨੂੰ ਇਹ ਤੇ ਪਹਿਰਾ ਦੇਣਾ ਪਏਗਾ। ਉਹਨਾਂ ਨੂੰ ਘਰ ਦੇ ਵਿੱਚ ਆਪਣੇ ਬੱਚੇ ਨੂੰ ਫਰੈਂਚ ਸਿਖਾਓ, ਡੱਚ ਸਿਖਾਓ, ਜਿਹੜੀ ਮਰਜ਼ੀ ਇੰਗਲਿਸ਼ ਸਿਖਾਓ, ਜਿੰਨੀਆਂ ਮਰਜ਼ੀ ਲੈਂਗੁਏਜ ਸਿਖਾਓ, ਪੜ੍ਹਾਓ ਉਹਨਾਂ ਨੂੰ ਜਿੱਥੇ ਮਰਜ਼ੀ। ਪਰ ਜੇ ਉਹ ਪੜ੍ਹ ਨਹੀਂ ਸਕਦੇ ਤੁਹਾਡੀ ਮਾਂ ਬੋਲੀ, ਉਹ ਬੋਲ ਨਹੀਂ ਸਕਦੇ ਤੁਹਾਡੀ ਮਾਂ ਬੋਲੀ, ਤੇ ਤੁਸੀਂ ਆਪਾਂ ਸਾਰੇ ਰਲ ਮਿਲ ਕੇ ਪਛਤਾਵਾਂਗੇ ਕਿ ਸਾਡਾ ਜਿਹੜਾ ਵਿਰਾਸਤ ਹੈ ਅਸੀਂ ਉਹ ਗੁਆ ਲਾਂਗੇ। ਖੁਦ ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਮੈਂ ਇਹਨੂੰ ਬਹੁਤ ਪਹਿਲੀਅਤ ਦਿੰਦਾ, ਕਿਉਂਕਿ ਜਿਹੜਾ ਬਿਜ਼ਨਸ ਹੁੰਦਾ ਉਹਨਾਂ ਦੇ ਕੋਲ ਥੋੜ੍ਹੀ ਆਮ ਬੰਦੇ ਨਾਲੋਂ ਗੁੰਜਾਇਸ਼ ਹੁੰਦੀ ਹੈ। ਕਿਸੇ ਬੱਚਿਆਂ ਨੂੰ ਕਿਸੇ ਸਕੂਲ ਦੇ ਵਿੱਚ ਕੋਈ ਵਿਸ਼ਾ ਦੇ ਕੇ ਉਹਨਾਂ ਲਈ ਤੁਸੀਂ ਇਸ ਵਿਸ਼ੇ 'ਤੇ ਇਸ ਮਹੀਨੇ ਲਿਖੋ, ਅਸੀਂ ਤੁਹਾਨੂੰ ਅਵਾਰਡ ਦਿਆਂਗੇ, ਅਸੀਂ ਤੁਹਾਨੂੰ ਇਨਾਮ ਦਿਆਂਗੇ, ਤੋਹਫੇ ਦਿਆਂਗੇ। ਨਹੀਂ ਵੀਰ ਜੀ, ਮਸਲੇ ਪੰਜਾਬ ਦੇ ਵਿੱਚ ਮਾਂ ਬੋਲੀ ਦੀ ਓਨਾ ਪ੍ਰਫੁੱਲਤਾ ਨਹੀਂ ਹੋ ਰਹੀ, ਕਿਉਂ ਇੱਥੇ ਸਾਰੇ ਬਸ਼ਿੰਦੇ ਪੰਜਾਬੀ ਰਹਿੰਦੇ ਨੇ, ਅਸੀਂ ਤਾਂ ਮੁੱਠੀ ਭਰ ਲੋਕ ਉੱਥੇ ਰਹਿੰਦੇ ਹਾਂ। ਜੇ ਅਸੀਂ ਹੁਣ ਸਾਰੇ ਵੈਨਕੂਵਰ ਦੇ ਵਿੱਚ, ਗ੍ਰੇਟ ਵੈਨਕੂਵਰ ਦੇ ਵਿੱਚ ਸਟਰੀਟਾਂ 'ਤੇ ਕਹਿ ਰਹੇ ਹਾਂ ਪੰਜਾਬੀ ਸਾਈਨ ਲੱਗ ਜਾਣ, ਅਸੀਂ ਵੱਖਰੇ ਵੱਖਰੇ ਪੰਜਾਬੀ ਸਕੂਲ ਉੱਥੇ ਖੋਲ੍ਹੇ ਹੋਏ ਨੇ, ਕਿੰਨੀਆਂ ਪੰਜਾਬੀ ਦੀਆਂ ਅਖਬਾਰਾਂ ਸਾਡੇ ਨਿਕਲਦੀਆਂ, ਕਿੰਨੇ ਸਾਡੇ TV station ਨੇ, ਰੇਡੀਓ ਸਟੇਸ਼ਨ ਨੇ। ਔਰ ਮੈਂ ਬੜੇ ਉਪਰਾਲੇ ਵੀ ਕਰਦਾ ਰਹਿੰਦਾ, ਜਿਸ ਕਰਕੇ ਹੀ ਪੰਜਾਬ ਭਵਨ ਨੇ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨਾਲ, ਪੰਜਾਬ ਦੇ ਕਾਲਜਾਂ ਨਾਲ, ਛੋਟੇ ਸਕੂਲਾਂ ਦੇ ਵਿੱਚ ਅਕਸਰ ਜਾ ਕੇ ਮੈਂ ਛੋਟੇ ਛੋਟੇ ਫੰਕਸ਼ਨ ਕਰਕੇ ਆਪ ਖੁਦ ਵਰਕਸ਼ਾਪ ਮੈਂ ਲਾਉਂਦਾ ਹਾਂ ਬੱਚਿਆਂ ਨੂੰ ਮਾਂ ਬੋਲੀ ਨਾਲ ਜੋੜਨ ਨੂੰ। ਸੋ ਮਾਂ ਬੋਲੀ ਲਈ ਵੀ ਤੁਸੀਂ, ਮੇਰੀ ਹੰਬਲ ਰਿਕੁਐਸਟ ਆ ਸਾਰਿਆਂ ਲਈ, ਸੱਭਿਆਚਾਰ ਲਈ, ਵਿਰਾਸਤ ਲਈ, ਆਪਣੀ ਨਵੀਂ ਪਨੀਰੀ ਲਈ, ਪਲੀਜ਼ ਜਿੰਨਾ ਵੀ ਤੁਸੀਂ ਕਰ ਸਕਦੇ ਆ ਜ਼ਰੂਰ ਕਰੋ।
ਸੰਗਰੂਰ ਪਹੁੰਚੇ ਪੰਜਾਬ ਭਵਨ ਸਰੀ ਦੇ ਸੰਸਥਾਪਕ ਸੁੱਖੀ ਬਾਠ, ਜਿੱਥੇ ਉਹਨਾਂ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਨਵੀਆਂ ਕਲਮਾਂ ਨਵੀਂ ਉਡਾਨ ਭਾਗ ਸੱਤਵਾਂ ਸੰਗਰੂਰ ਜ਼ਿਲ੍ਹੇ ਦੀ ਕਿਤਾਬ ਰਿਲੀਜ਼ ਕੀਤੀ ਹੈ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸੰਸਥਾ ਦਾ ਮੁੱਖ ਮਕਸਦ ਹੈ ਕਿ ਬੱਚਿਆਂ ਨੂੰ ਸਾਹਿਤ ਲਿਖਾਣਾ, ਗੀਤ, ਗਜ਼ਲ ਅਤੇ ਕਵਿਤਾ ਲਿਖਣ ਦੇ ਲਈ ਪ੍ਰੇਰਿਤ ਕਰਦੇ ਹਾਂ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਮਾਂ ਬੋਲੀ ਬਾਰੇ ਜਾਣਕਾਰੀ ਮੁਹੱਈਆ ਕਰਵਾਉਣਾ ਇਸ ਸੰਸਥਾ ਦਾ ਮੁੱਖ ਮਕਸਦ ਹੈ, ਤਾਂ ਕਿ ਵੱਧ ਤੋਂ ਵੱਧ ਬੱਚੇ ਮਾਂ ਬੋਲੀ ਦੇ ਨਾਲ ਜੁੜ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮਾਪੇ ਆਪਣੇ ਬੱਚਿਆਂ ਨੂੰ ਪੰਜਾਬੀ ਨਹੀਂ ਪੜ੍ਹਾਉਂਦੇ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਨਾ ਲਿਖਣਾ ਨਹੀਂ ਸਿਖਾਉਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪਵੇਗਾ। ਤੇ ਅੱਜ ਸਾਨੂੰ ਲੋੜ ਹੈ ਕਿ ਇਕੱਠੇ ਹੋ ਕੇ ਅਸੀਂ ਸਾਰੇ ਜਾਣੇ ਆਪਣੀ ਮਾਂ ਬੋਲੀ ਨੂੰ ਬਚਾਈਏ ਤੇ ਵੱਧ ਤੋਂ ਵੱਧ ਸਕੂਲ ਦੇ ਬੱਚਿਆਂ ਨੂੰ ਇਸ ਨਾਲ ਜੋੜ ਸਕੀਏ।
ਹਾਂ ਬਿਲਕੁਲ ਜੀ, ਜਿਹੜਾ ਨਵੀਆਂ ਕਲਮਾਂ ਨਵੀਂ ਉਡਾਨ, ਇਹਦਾ ਮਕਸਦ ਇੱਕ ਤੇ ਬਾਲ ਜਿਹੜਾ ਸਾਡੇ ਬੱਚੇ ਨੇ ਜਿਹੜੇ ਕਿ ਸਰਕਾਰੀ ਸਕੂਲਾਂ ਵਿੱਚ ਜ਼ਿਆਦਾਤਰ ਪੜ੍ਹਦੇ ਨੇ, ਉਹਨਾਂ ਨੂੰ ਇੱਕ ਤੇ ਸਾਹਿਤ ਲਿਖਣ ਦੀ, ਗਜ਼ਲ ਲਿਖਣ ਦੀ, ਗੀਤ ਲਿਖਣ ਦੀ, ਕਵਿਤਾ ਲਿਖਣ ਦੀ, ਸ਼ਾਰਟ ਕਹਾਣੀ ਲਿਖਣ ਲਈ ਅਸੀਂ ਪ੍ਰੇਰਿਤ ਕਰਦੇ ਹਾਂ। ਦੂਸਰਾ, ਜਦੋਂ ਅਸੀਂ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਤਾਂ ਇਹਦਾ ਮਤਲਬ ਅਸੀਂ ਉਹਨਾਂ ਨੂੰ ਪੰਜਾਬੀ ਬੋਲੀ ਨਾਲ ਵੀ ਜੋੜ ਰਹੇ ਹਾਂ। ਸੋ ਜਿਹੜਾ ਇਹਦਾ ਮੇਨ ਨਿਰੋਲ ਜਿਹੜਾ ਮਕਸਦ ਹੈ, ਬੱਚਿਆਂ ਨੂੰ ਲਿਖਣਾ ਸਿਖਾਉਣਾ, ਸਾਹਿਤ ਬਾਰੇ ਜਾਣਕਾਰੀ ਦੇਣੀ, ਕਿਉਂ ਅਤੇ ਨਾਲ ਦੀ ਨਾਲ ਉਹਨਾਂ ਨੂੰ ਮਾਂ ਬੋਲੀ ਬਾਰੇ ਵੱਧ ਤੋਂ ਵੱਧ, ਨੈਚੁਰਲੀ ਆ, ਜਦੋਂ ਉਹ ਲਿਖਦੇ ਨੇ, ਉਹ ਬੋਲਦੇ ਨੇ, ਉਹ ਗਾ ਕੇ ਸੁਣਾਉਂਦੇ ਨੇ, ਤਾਂ ਉਹਨਾਂ ਦੇ ਵਿੱਚ ਕੌਨਫੀਡੈਂਸ ਪੈਦਾ ਹੁੰਦਾ। ਫਿਰ ਉਹਨਾਂ ਨੂੰ ਅਸੀਂ ਸਟੇਜ 'ਤੇ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਮੀਡੀਆ 'ਚ ਲੈ ਕੇ ਜਾਂਦੇ ਹਾਂ, ਅਤੇ ਉਹਦੇ ਨਾਲ ਨੈਚੁਰਲੀ ਆ ਉਹ ਮਾਂ ਬੋਲੀ ਨਾਲ ਜੁੜਦੇ ਨੇ।
ਬਾਠ ਸਾਹਿਬ, ਜਿਵੇਂ ਗੱਲ ਕੀਤੀ ਜਾਵੇ, ਪੰਜਾਬੀ ਬੋਲੀ ਦੀ ਗੱਲ ਕਰਦੇ ਆ, ਮਾਂ ਪੰਜਾਬੀ ਬੋਲੀ ਦੀ ਗੱਲ ਕਰਦੇ ਆ, ਪਰ ਹੁਣ ਪੰਜਾਬ ਦੇ ਵਿੱਚ, ਤੁਸੀਂ ਵਿਦੇਸ਼ਾਂ ਦੀ ਗੱਲ ਕਰ ਰਹੇ ਹੋ, ਪਰ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਮਾਂ ਬੋਲੀ ਦੀ ਗੱਲ ਹੈ ਉਹ ਵਿਸਰਦੀ ਜਾ ਰਹੀ ਆ, ਕਿਉਂਕਿ ਹਰ ਇੱਕ ਇੰਗਲਿਸ਼ ਦੇ ਵਿੱਚ ਗੱਲ ਕਰਨੀ ਚਾਹੁੰਦਾ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇੰਨਾ ਕੁ ਜਾਣਦਾ ਹੈਗਾ ਵੀ ਜੇ ਤੁਸੀਂ ਸੱਚੀ ਸੱਚੇ ਦਿਲੋਂ ਮਾਂ ਬੋਲੀ ਨੂੰ ਮੁਹੱਬਤ ਕਰਦੇ ਹੋ ਤਾਂ ਸਾਨੂੰ ਇਹ 'ਤੇ ਪਹਿਰਾ ਦੇਣਾ ਪਏਗਾ, ਅਤੇ ਸਭ ਤੋਂ ਪਹਿਲਾ ਜਿਹੜਾ ਪਹਿਰਾ ਹੈ ਉਹ ਦੇਣ ਵਾਲਾ ਉਹ ਨੇ ਮਾਂ ਬਾਪ। ਉਹਨਾਂ ਨੂੰ ਘਰ ਦੇ ਵਿੱਚ ਆਪਣੇ ਬੱਚੇ ਨੂੰ ਫਰੈਂਚ ਸਿਖਾਓ, ਡੱਚ ਸਿਖਾਓ, ਜਿਹੜੀ ਮਰਜ਼ੀ ਇੰਗਲਿਸ਼ ਸਿਖਾਓ, ਜਿੰਨੀਆਂ ਮਰਜ਼ੀ ਲੈਂਗੁਏਜ ਸਿਖਾਓ, ਪੜ੍ਹਾਓ ਉਹਨਾਂ ਨੂੰ ਜਿੱਥੇ ਮਰਜ਼ੀ। ਪਰ ਜੇ ਉਹ ਪੜ੍ਹ ਨਹੀਂ ਸਕਦੇ ਤੁਹਾਡੀ ਮਾਂ ਬੋਲੀ, ਉਹ ਬੋਲ ਨਹੀਂ ਸਕਦੇ ਤੁਹਾਡੀ ਮਾਂ ਬੋਲੀ, ਤੇ ਤੁਸੀਂ ਆਪਾਂ ਸਾਰੇ ਰਲ ਮਿਲ ਕੇ ਪਛਤਾਵਾਂਗੇ ਕਿ ਸਾਡਾ ਜਿਹੜਾ ਵਿਰਾਸਤ ਹੈ ਅਸੀਂ ਉਹ ਗੁਆ ਲਾਂਗੇ। ਸੋ ਇਹ ਇੱਕ ਤਾਂ ਪੇਰੈਂਟਸ ਦੀ ਡਿਊਟੀ ਹੋ ਜਾਂਦੀ ਆ। ਦੂਸਰੀ ਡਿਊਟੀ ਇਹ ਮਾਂ ਬੋਲੀ ਪ੍ਰਤੀ ਸਮਾਜ ਦੀ ਡਿਊਟੀ ਹੁੰਦੀ ਆ। ਜੇ ਸਮਾਜ ਦੇ ਵਿੱਚ ਅਸੀਂ ਆਪ ਜੰਮਦੇ ਪਲਦੇ ਹਾਂ, ਜਵਾਨ ਹੁੰਦੇ ਹਾਂ, ਸਮਾਜ ਨੇ ਸਾਨੂੰ ਬਹੁਤ ਕੁਛ ਦਿੱਤਾ ਹੁੰਦਾ, ਕੀ ਅਸੀਂ ਸਮਾਜ ਪ੍ਰਤੀ ਜਾਗਰੂਕ ਨਹੀਂ ਹੋਣਾ? ਜੇ ਅਸੀਂ ਸਮਾਜ ਪ੍ਰਤੀ ਜਾਗਰੂਕ ਹੋਣਾ ਤਾਂ ਸਾਡੀ ਐਥੀਕਲ ਇਨਸਾਨੀਅਤ ਡਿਊਟੀ ਬਣ ਜਾਂਦੀ ਆ ਕਿ ਅਸੀਂ ਆਪਣੀ ਪਿੰਡਾਂ ਵਿੱਚ, ਕਸਬਿਆਂ ਵਿੱਚ, ਸ਼ਹਿਰਾਂ ਦੇ ਵਿੱਚ ਪੰਜਾਬੀ ਦੇ ਸਾਈਨ, ਸਟਰੀਟਾਂ ਦੇ ਸਾਈਨ ਪੰਜਾਬੀ 'ਚ, ਵੱਧ ਤੋਂ ਵੱਧ ਜਿੰਨੀਆਂ ਵੀ ਰਸਾਲੇ ਨਿਕਲ ਰਹੇ ਨੇ, ਅਖਬਾਰਾਂ ਨਿਕਲ ਰਹੀਆਂ ਨੇ, ਉਹਨਾਂ ਦਾ ਵੱਧ ਤੋਂ ਵੱਧ ਅਸੀਂ ਵਧਾ ਕੇ ਉਹਨੂੰ ਅਸੀਂ ਮਾਂ ਬੋਲੀ ਲਈ ਹੋਰ ਵੀ ਪ੍ਰੇਰਿਤ ਕਰੀਏ। ਤੀਸਰੀ ਮੇਰੀ ਜੋ ਕਿ ਮੈਂ ਸਿੱਖਿਆ ਆ, ਤੀਸਰਾ ਜਿਹੜਾ ਇੱਕ ਅਧਿਆਪਕ ਨੇ, ਜਿਹੜੇ ਟੀਚਿੰਗ ਸਟਾਫ ਆ, ਉਹ ਇੱਕ ਬਹੁਤ ਵੱਡਾ ਯੋਗਦਾਨ ਪਾ ਸਕਦੇ ਨੇ ਜੇ ਉਹ ਚਾਹੁਣ ਤੇ। ਹਾਂ, ਸਕੂਲ ਦੇ ਵਿੱਚ ਸਿਲੇਬਸ ਕੁਛ ਵੀ ਲੱਗਾ ਹੋਵੇ, ਪਰ ਜੇ ਅਧਿਆਪਕ ਚਾਹਣ 5 ਮਿੰਟ, 10 ਮਿੰਟ, 20 ਮਿੰਟ ਕੁਛ ਨਾ ਕੁਛ ਐਕਸਟਰਾ ਕੱਢ ਕੇ ਉਹ ਆਪਣਾ ਫਰਜ਼ ਵੀ ਪੂਰਾ ਨਿਭਾ ਸਕਦੇ ਨੇ। ਜਿਹੜਾ ਚੌਥਾ ਆ, ਜਿਹਦੇ ਲਈ ਮੈਂ ਖੁਦ ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਮੈਂ ਇਹਨੂੰ ਬਹੁਤ ਪਹਿਲੀਅਤ ਦਿੰਦਾ, ਔਰ ਮੈਂ ਬਿਜ਼ਨਸ ਦੇ ਜੋ ਸਾਡੀ ਸੁਸਾਇਟੀਆਂ ਨੇ, ਸਾਡੇ ਅਦਾਰੇ ਨੇ, ਵੱਡੇ ਵੱਡੇ ਅਦਾਰੇ ਨੇ ਕੈਨੇਡਾ ਵਿੱਚ ਵੀ, ਇੱਥੇ ਵੱਡੇ ਵੱਡੇ ਅਦਾਰੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਪੈ ਸਕਦਾ, ਇਹਨਾਂ ਦੀ ਵੱਡੀ ਡਿਊਟੀ ਵੀ ਬਣ ਸਕਦੀ ਆ, ਡਿਊਟੀ ਨਿਭਾਉਣ ਦੇ ਕਾਬਲ ਵੀ ਹੁੰਦੇ ਨੇ, ਕਿਉਂਕਿ ਜਿਹੜਾ ਬਿਜ਼ਨਸ ਹੁੰਦਾ ਉਹਨਾਂ ਦੇ ਕੋਲ ਥੋੜ੍ਹੀ ਆਮ ਬੰਦੇ ਨਾਲੋਂ ਗੁੰਜਾਇਸ਼ ਹੁੰਦੀ ਹੈ। ਕਿਸੇ ਬੱਚਿਆਂ ਨੂੰ ਕਿਸੇ ਸਕੂਲ ਦੇ ਵਿੱਚ ਕੋਈ ਵਿਸ਼ਾ ਦੇ ਕੇ ਉਹਨਾਂ ਲਈ, ਤੁਸੀਂ ਇਸ ਵਿਸ਼ੇ 'ਤੇ ਇਸ ਮਹੀਨੇ ਲਿਖੋ, ਅਸੀਂ ਤੁਹਾਨੂੰ ਅਵਾਰਡ ਦਿਆਂਗੇ, ਅਸੀਂ ਤੁਹਾਨੂੰ ਇਨਾਮ ਦਿਆਂਗੇ, ਤੋਹਫੇ ਦਿਆਂਗੇ, ਇਸ ਤਰ੍ਹਾਂ ਦਾ ਕਰਕੇ। ਹੋਰ ਨਹੀਂ ਤਾਂ ਹੋਰ ਉਹ ਜਿਹੜੀ ਲਿਟਰੇਰੀ ਬੁੱਕਸ ਨੇ, ਕਾਇਦੇ ਨੇ, ਉਹ ਉਹਨਾਂ ਦੀ ਪ੍ਰਿੰਟ ਕਰਨ ਦੀ ਵੀ ਜ਼ਿੰਮੇਵਾਰੀ ਲੈ ਲੈਣ। ਫਿਰ ਉਹ ਆਪਣੇ ਬਿਜ਼ਨਸ 'ਤੇ ਕਮਿਊਨੀਕੇਸ਼ਨ ਜਿਹੜਾ ਆ ਆਪਸ ਵਿੱਚ ਹੀ ਸਟਾਫ ਕਰਦਾ, ਉਹਨੂੰ ਪੰਜਾਬੀ ਵਿੱਚ ਕਰਨ। ਬੇਸ਼ੱਕ ਸਾਡੇ ਬਾਹਰੋਂ ਬਹੁਤ ਕੰਪਨੀਆਂ ਆ ਗਈਆਂ ਨੇ, ਨਾਮਵਰ ਕੰਪਨੀਆਂ ਆਈਆਂ ਹੋਈਆਂ, ਉਹਨਾਂ ਦੇ ਵਿੱਚ ਕੀ ਅਸੀਂ ਆਪਣੀ ਬੋਲੀ ਦੇ ਵਿੱਚ ਔਡਰ ਨਹੀਂ ਲੈ ਸਕਦੇ? ਕੀ ਅਸੀਂ ਬੋਲੀ ਦੇ ਵਿੱਚ ਔਡਰ ਦੇ ਨਹੀਂ ਸਕਦੇ? ਉਹ ਫਿਰ ਜਿਹੜਾ ਸਾਡਾ ਕੁਛ ਵੀ ਚੀਜ਼ ਪ੍ਰਿੰਟ ਹੋਣ ਵਾਲੀ ਆ, ਚਿੱਠੀ ਪੱਤਰ ਆ, ਚਲੋ ਚਿੱਠੀ ਪੱਤਰ ਅੱਜ ਕੱਲ੍ਹ ਹਾਰਡ ਕਾਪੀ ਤੇ ਨਹੀਂ ਜਾਂਦੀ, ਪਰ ਜਿਹੜੀ ਸੌਫਟ ਕਾਪੀ ਆ, how are you ਲਿਖਣ ਦੀ ਬਜਾਏ ਤੁਸੀਂ ਅੱਜ ਕਿਵੇਂ ਹੋ, ਇਹ ਵੀ ਤਾਂ ਇੱਕ ਵਧੀਆ ਉਪਰਾਲਾ ਹੋ ਸਕਦਾ ਹੈਗਾ ਆ। ਸੋ ਇੱਦਾਂ ਕਦੇ ਜਿਹੜੇ ਅਸੀਂ ਉਪਰਾਲੇ ਕਰਦੇ ਰਹਾਂਗੇ ਤੇ ਤਾਂ ਸਾਨੂੰ ਮਾਂ ਬੋਲੀ ਦੇ ਨਾਲ ਸਾਨੂੰ ਮੁਹੱਬਤ ਰਹੇਗੀ, ਸਾਨੂੰ ਪਿਆਰ ਰਹੇਗਾ ਅਤੇ ਸਾਨੂੰ ਆਪਣੀਆਂ ਡਿਊਟੀਆਂ ਦਾ ਵੀ ਅਹਿਸਾਸ ਰਹੇਗਾ। ਅਤੇ ਮੈਨੂੰ ਫਿਰ ਉਸ ਤੋਂ ਬਾਅਦ ਮੈਨੂੰ ਕੋਈ ਖਤਰਾ ਨਹੀਂ ਲੱਗਦਾ ਕਿ ਮਾਂ ਬੋਲੀ ਨੂੰ ਕੋਈ ਖਤਰਾ ਆਉਣ ਵਾਲੇ ਟਾਈਮ।
ਬਾਠ ਸਾਹਿਬ, ਜਿਵੇਂ ਗੱਲ ਕਰ ਰਹੇ ਹਾਂ ਆਪਾਂ ਪੰਜਾਬ ਮਾਂ ਬੋਲੀ ਪੰਜਾਬੀ ਦੀ, ਪਰ ਹੁਣ ਜਿਹੜੀ ਇੰਗਲਿਸ਼ ਆ ਉਹ ਕਿਤੇ ਨਾ ਕਿਤੇ ਸਾਡਾ ਸਟੇਟਸ ਸਿੰਬਲ ਜਿਹੜੀ ਬਣ ਕੇ ਰਹਿ ਗਈ ਹੈ। ਕੋਈ ਮਾਂ ਪੰਜਾਬੀ ਬੋਲੀ ਨੂੰ ਅਸੀਂ ਛੱਡਦੇ ਜਾ ਰਹੇ ਹਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਅਤੇ ਦਫ਼ਤਰਾਂ ਦੇ ਵਿੱਚ। ਤੁਸੀਂ ਗੱਲ ਵੱਡੀ ਕਹੀ ਹੈ ਕਿ ਸਰਕਾਰ ਨੇ ਵੀ ਐਲਾਨ ਕੀਤਾ ਸੀ ਕਿ ਹਰ ਇੱਕ ਦਫ਼ਤਰ ਦੇ ਅੱਗੇ ਪੰਜਾਬੀ ਦੇ ਵਿੱਚ ਬੋਰਡ ਲੱਗਿਆ ਜਾਣਾ, ਦੁਕਾਨ 'ਤੇ ਬੋਰਡ ਲੱਗਿਆ ਹੋਣਾ ਚਾਹੀਦਾ, ਪਰ ਉਹ ਕਿਤੇ ਕਿਤਾਬੀ ਗੱਲਾਂ ਹੀ ਰਹਿ ਜਾਂਦੀਆਂ ਨੇ, ਉਹਨੂੰ ਅੱਗੇ ਨਹੀਂ ਮਤਲਬ ਕਿ ਉਹ ਕੀਤਾ ਜਾ ਰਿਹਾ।
ਹਾਂ ਬਿਲਕੁਲ ਜੀ, ਅਸਲ 'ਚ ਮੈਂ ਨਾ ਚਾਹਿਆ ਹੋ ਵੀ ਇਹ ਗੱਲ ਸ਼ਾਇਦ ਮੈਂ ਕਹੂੰਗਾ, ਅਸੀਂ ਉਹ ਕਰਦੇ ਨਹੀਂ ਹੈ ਜੋ ਅਸੀਂ ਕਹਿੰਦੇ ਹਾਂ। ਜੇ ਮਤਲਬ ਅੱਜ ਵੀ ਆਪਾਂ 25-30 ਜਣੇ ਇੱਥੇ ਬੈਠੇ ਹਾਂ, ਜੇ ਅਸੀਂ ਅੱਜ ਇੱਥੋਂ ਸੰਕਲਪ ਲੈ ਕੇ ਅੱਜ ਇੱਥੋਂ ਜਾਈਏ ਤੇ ਮੈਂ ਅੱਜ ਕੁਛ ਨਾ ਕੁਛ ਮਾਂ ਬੋਲੀ ਲਈ ਹਰ ਰੋਜ਼ ਕਰਿਆ ਕਰਨਾ, ਤੇ ਪੰਜਾਬ ਦੀ ਪਾਪੂਲੇਸ਼ਨ ਲੈ ਲਓ, ਦੁਨੀਆ ਭਰ ਵਸੇ ਪੰਜਾਬੀਆਂ ਦੀ ਪਾਪੂਲੇਸ਼ਨ ਲੈ ਲਓ, ਇਹ ਸਾਡੇ ਸਮਾਜ ਦੇ ਵਿੱਚ ਹੋਰ ਕਈ ਪਾਸਿਆਂ ਤੋਂ ਵੀ ਮੈਂ ਪ੍ਰੂਵ ਕਰ ਸਕਦਾ, ਅਸੀਂ ਇੱਕ ਇੱਕ ਨਹੀਂ ਦੋ ਦੋ ਹੋ ਜਾਂਦੇ ਹਾਂ, ਮੂੰਹ 'ਤੇ ਕੁਛ ਆ, ਪਿੱਠ ਪਿੱਛੇ ਅਸੀਂ ਕੁਛ ਹੋ ਰਹੇ ਹਾਂ। ਜੇ ਸੱਚੀ ਮਾਂ ਬੋਲੀ ਦੀ ਤੁਸੀਂ ਪ੍ਰਫੁੱਲਤਾ ਕਰਨੀ ਹੈ ਤਾਂ ਸੱਚੇ ਦਿਲੋਂ ਕਰੋ, ਇਹ ਸਾਰਿਆਂ ਦਾ ਫਰਜ਼ ਹੈ।
ਬਾਠ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਤੁਸੀਂ ਵਿਦੇਸ਼ਾਂ 'ਚ ਰਹਿ ਕੇ ਵੀ ਪੰਜਾਬੀ ਨੂੰ ਸੰਭਾਲ ਕੇ ਰੱਖਿਆ, ਕੀ ਤੁਹਾਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਵਿੱਚ ਪੰਜਾਬੀ ਰਹਿ ਰਹੇ ਨੇ ਉਹਨਾਂ ਨੇ ਇਸ ਬੋਲੀ ਨੂੰ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਜਿਸ ਤਰ੍ਹਾਂ ਤੁਸੀਂ ਵਿਦੇਸ਼ਾਂ ਤੱਕ ਲੈ ਗਏ?
ਨਹੀਂ ਵੀਰ ਜੀ, ਮਸਲੇ ਪੰਜਾਬ ਦੇ ਵਿੱਚ ਮਾਂ ਬੋਲੀ ਦੀ ਓਨਾ ਪ੍ਰਫੁੱਲਤਾ ਨਹੀਂ ਹੋ ਰਹੀ, ਕਿਉਂ ਇੱਥੇ ਸਾਰੇ ਬਸ਼ਿੰਦੇ ਪੰਜਾਬੀ ਰਹਿੰਦੇ ਨੇ, ਅਸੀਂ ਤਾਂ ਮੁੱਠੀ ਭਰ ਲੋਕ ਉੱਥੇ ਰਹਿੰਦੇ ਹਾਂ। ਜੇ ਅਸੀਂ ਹੁਣ ਸਾਰੇ ਵੈਨਕੂਵਰ ਦੇ ਵਿੱਚ, ਗ੍ਰੇਟ ਵੈਨਕੂਵਰ ਦੇ ਵਿੱਚ ਸਾਰੇ ਸਟਰੀਟਾਂ 'ਤੇ ਕਹਿ ਰਹੇ ਪੰਜਾਬੀ ਸਾਈਨ ਲੱਗ ਜਾਣ, ਅਸੀਂ ਵੱਖਰੇ ਵੱਖਰੇ ਪੰਜਾਬੀ ਸਕੂਲ ਉੱਥੇ ਖੋਲ੍ਹੇ ਹੋਏ ਨੇ, ਕਿੰਨੀਆਂ ਪੰਜਾਬੀ ਦੀਆਂ ਅਖਬਾਰਾਂ ਸਾਡੇ ਨਿਕਲਦੀਆਂ, ਕਿੰਨੇ ਸਾਡੇ TV station ਨੇ, ਰੇਡੀਓ ਸਟੇਸ਼ਨ ਨੇ, ਥੋੜ੍ਹੀ ਕਮਿਊਨਿਟੀ ਹੁੰਦਿਆਂ ਹੋਇਆਂ ਵੀ, ਪਰ ਪੰਜਾਬ ਤਾਂ ਸਾਰਾ ਪੰਜਾਬੀਆਂ ਨਾਲ ਭਰਿਆ ਹੋਇਆ ਹੈ। ਉਹਦੇ ਮੁਕਾਬਲੇ ਮੈਂ ਬੜਾ ਚਿੰਤਾ ਵਿੱਚ ਰਹਿੰਦਾ ਔਰ ਮੈਂ ਬੜੇ ਉਪਰਾਲੇ ਵੀ ਕਰਦਾ ਰਹਿੰਦਾ, ਜਿਸ ਕਰਕੇ ਹੀ ਪੰਜਾਬ ਭਵਨ ਨੇ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨਾਲ, ਪੰਜਾਬ ਦੇ ਕਾਲਜਾਂ ਨਾਲ, ਛੋਟੇ ਸਕੂਲਾਂ ਦੇ ਵਿੱਚ ਅਕਸਰ ਜਾ ਕੇ ਮੈਂ ਛੋਟੇ ਛੋਟੇ ਫੰਕਸ਼ਨ ਕਰਕੇ ਆਪ ਖੁਦ ਵਰਕਸ਼ਾਪ ਮੈਂ ਲਾਉਂਦਾ ਹਾਂ ਬੱਚਿਆਂ ਨੂੰ ਮਾਂ ਬੋਲੀ ਨਾਲ ਜੋੜਨ ਨੂੰ, ਜਾਂ ਬੱਚਿਆਂ ਲਈ ਗੋਲ ਕਿੱਦਾਂ ਸੈੱਟ ਕਰਨੇ ਨੇ, ਜਾਂ ਬੱਚੇ ਜਿਹੜੇ ਬਾਹਰ ਜਾ ਰਹੇ ਨੇ ਉਹ ਉਹਨਾਂ ਨੂੰ ਕੀ ਕਰਕੇ ਇੱਥੋਂ ਜਾਣਾ ਚਾਹੀਦਾ ਆ। ਉਹਦਾ ਕਾਰਨ ਹੀ ਇਹ ਆ ਕਿ ਜਿਹੜਾ ਸਮਾਜ ਹੈ, ਜੇ ਸਮਾਜ ਨੂੰ ਅਸੀਂ ਵਧੀਆ ਬਣਾਉਣਾ ਤੇ ਇਹ ਜ਼ਿੰਮੇਵਾਰੀ ਕਿਹਦੀ ਹੈ ਆਪਣੀ? ਜੇ ਅਸੀਂ ਸਾਰੇ ਜ਼ਿੰਮੇਵਾਰੀ ਇਹ ਸਮਝੀਏ, ਨਾ ਕਿ ਆਪਣਾ ਕੂੜਾ ਦੂਏ ਦੇ ਦਰਾਂ ਮੂਹਰੇ ਸਿੱਟ ਆਈਏ, ਦੂਆ ਤੀਏ ਦੇ ਸਿੱਟ ਆਈਏ, ਤੇ ਸਮਾਜ ਕਿੰਜ ਵਧੀਆ ਹੋਏਗਾ? ਮੈਂ ਤਾਂ ਆਪਣੀ ਬੜੀ ਵਧੀਆ ਜੀ ਰਿਹਾ। ਕੀ ਮੈਂ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਇੱਕ ਵਧੀਆ ਸਮਾਜ ਨਹੀਂ ਦੇ ਕੇ ਜਾਣਾ ਚਾਹੂੰਗਾ? ਜੇ ਦੇਣਾ ਚਾਹੂੰਗਾ ਤੇ ਮੇਰਾ ਫਰਜ਼ ਬਣਦਾ ਤੇ ਮੈਂ ਆਪਣੀ ਮਾਂ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਸਮਾਜ ਨੂੰ ਸ਼ਿੰਗਾਰ ਕੇ ਰੱਖਾਂ, ਇਹਨੂੰ ਸਾਫ਼ ਸੁਥਰਾ ਰੱਖਾਂ, ਇਹਨੂੰ ਨਸ਼ਿਆਂ ਤੋਂ ਬਚਾਵਾਂ, ਇਹਨੂੰ ਬੁਰਾਈਆਂ ਤੋਂ ਬਚਾਵਾਂ। ਸੋ ਇਹ ਤਾਂ ਸਾਡੀ ਐਥੀਕਲ ਡਿਊਟੀ ਹੋਣੀ ਚਾਹੀਦੀ ਆ। ਹੁਣ ਇੱਕ ਪਿੰਡ ਆ, ਪਿੰਡ ਦੇ ਆਲੇ ਦੁਆਲੇ ਬੜੀ ਵਾਰੀ ਕੂੜਾ ਕਰਕਟ ਦਿਸਦਾ। ਜੇ ਉਹ ਪਿੰਡ ਇੱਕ ਇੱਕ ਦਿਨ ਸਾਰਾ ਪਿੰਡ ਇਕੱਠਾ ਹੋ ਕੇ ਲਾ ਦੇਵੇ, ਦੂਏ ਦਿਨ ਪਿੰਡ ਚਮਕਦਾ ਹੋਏਗਾ। ਪਰ ਗੱਲ ਤੇ ਆ ਕਰੇ ਕੌਣ? ਸੋ ਮਾਂ ਬੋਲੀ ਲਈ ਵੀ ਤੁਸੀਂ, ਮੇਰੀ ਹੰਬਲ ਰਿਕੁਐਸਟ ਆ ਸਾਰਿਆਂ ਲਈ, ਸੱਭਿਆਚਾਰ ਲਈ, ਵਿਰਾਸਤ ਲਈ, ਆਪਣੀ ਨਵੀਂ ਪਨੀਰੀ ਲਈ, ਪਲੀਜ਼ ਜਿੰਨਾ ਵੀ ਤੁਸੀਂ ਕਰ ਸਕਦੇ ਆ ਜ਼ਰੂਰ ਕਰੋ ਜੀ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ: ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।